satnam waheguru Sahib ji. ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਣ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਬਣ ਤਿਣ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੇ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ, shabad ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸੋ ਆਓ ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਜੀ ਦਾ ਖਾਸ ਰੂਪ khalsa ਸਤਿ ਸੰਗਤ ਜੀਓ, ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਕਲਗੀਧਰ ਦਸ਼ਮੇਸ਼ ਪਿਤਾ ਜੀ ਦੀ ਬਖਸ਼ਿਸ਼ ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਅੱਜ ਸਾਵਣ ਦਾ ਮਹੀਨਾ ਚੜ੍ਹਿਆ ਹੈ। ਧੰਨ ਧੰਨ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ 12 ਮਾਝ ਦੀ ਬਾਣੀ ਵਿੱਚ ਜੋ ਸਾਡੇ ਸਭ ਵਾਸਤੇ ਇਸ ਮਹੀਨੇ ਦੇ ਪਾਵਨ ਪਵਿੱਤਰ ਉਪਦੇਸ਼ ਹਨ, ਆਓ ਰਲ ਮਿਲ ਕਰਕੇ ਸਤ ਸੰਗਤ ਦੇ ਰੂਪ ਵਿੱਚ ਆਪਾਂ ਸਭ ਨੇ ਸਤਿਗੁਰਾਂ ਦੇ ਪਾਵਨ ਉਪਦੇਸ਼ਾਂ ਦੀ vichar ਕਰਨ ਦਾ ਯਤਨ ਕਰਨਾ ਹੈ ਜੀ। ਤੁੱਛ ਬੁੱਧੀ ਹੈ, ਸਤਿਗੁਰੂ ਪਾਤਸ਼ਾਹ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕਰਕੇ ਆਪਣੇ ਨਾਲ ਪਾਵਨ ਪਵਿੱਤਰ ਉਪਦੇਸ਼ਾਂ ਦੀ vichar ਜਿਹੜੀ ਹੈ ਉਹ ਆਪ ਹੀ ਕਰਵਾ ਲੈਣ। ਸੋ ਪੰਚਮ ਪਾਤਸ਼ਾਹ ਦੇ ਪਾਵਨ ਉਪਦੇਸ਼ ਹਨ। ਸਾਵਣ ਸਰਸੀ ਕਾਮਣੀ, ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਪਾਤਸ਼ਾਹ ਦੇ ਪਾਵਨ ਉਪਦੇਸ਼ ਹਨ। ਪਾਤਸ਼ਾਹ ਜੀ ਕਹਿੰਦੇ ਨੇ ਸਾਵਣ ਦਾ ਮਹੀਨਾ ਜਿਹੜਾ ਹੈ ਉਹਨਾਂ ਜੀਵ ਰੂਪ ਇਸਤਰੀਆਂ ਲਈ ਸੁਹਾਵਣਾ ਹੈ ਜਿਨ੍ਹਾਂ ਦਾ ਪਿਆਰ ਆਪਣੇ guru ਪਿਤਾ ਪਰਮਾਤਮਾ ਦੇ ਚਰਨਾਂ ਨਾਲ ਪੈ ਗਿਆ। ਇਹ ਸਤਸੰਗ ਜੀ, ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ, ਤੇ ਉਹਨਾਂ ਦੀ ਜ਼ਿੰਦਗੀ ਦਾ ਆਧਾਰ ਜਿਹੜਾ ਹੈ ਉਹਨਾਂ ਨੇ ਇੱਕ ਪਰਮ ਪਿਤਾ ਪਰਮਾਤਮਾ ਦੇ, guru ਪਿਤਾ ਪਰਮਾਤਮਾ ਦੇ ਨਾਮ ਨੂੰ ਬਣਾਇਆ ਹੈ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਇੱਕ ਨਾਮ ਹੀ ਜਿਹੜਾ ਪਰਮ ਪਿਤਾ ਪਰਮਾਤਮਾ ਦਾ ਹੈ ਉਹਨਾਂ ਦੀ ਜ਼ਿੰਦਗੀ ਦਾ ਆਧਾਰ ਹੈ, ਆਸਰਾ ਹੈ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਉਸ ਪਰਮ ਪਿਤਾ ਪਰਮਾਤਮਾ ਸੱਚਾ ਨਾਮ ਜਿਹੜਾ ਹੈ, ਉਹਦਾ simran ਜਿਹੜਾ ਹੈ, ਉਹਦੀ ਬੰਦਗੀ ਜਿਹੜੀ ਹੈ, ਉਹਦਾ ਗਿਆਨ ਜਿਹੜਾ ਹੈ, ਉਹਨੇ ਸਾਡੀਆਂ ਤਮਾਮ ਭੁੱਖਾਂ ਮਿਟਾਉਣੀਆਂ। ਤੇ ਪਾਤਸ਼ਾਹ ਕਹਿੰਦੇ ਨੇ ਮਨ ਤਨ ਰਤਾ ਸੱਚ ਰੰਗ, ਜਿਨ੍ਹਾਂ ਨੇ ਇੱਕ ਪਰਮ ਪਿਤਾ ਪਰਮਾਤਮਾ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਇਆ ਹੈ, simran ਨੂੰ ਆਧਾਰ ਬਣਾਇਆ ਹੈ, ਉਹਨਾਂ ਦਾ ਮਨ ਤੇ ਤਨ ਜਿਹੜਾ ਹੈ ਉਸ ਪਰਮ ਪਿਤਾ ਪਰਮਾਤਮਾ ਦੇ ਨਾਮ ਦੇ ਰੰਗ ਵਿੱਚ ਰੰਗਿਆ ਗਿਆ ਹੈ। ਤੇ ਸਤਸੰਗਤ ਜੀ, ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਵਿਖਿਆ ਰੰਗ ਕੁੜਾਵਿਆ ਦਿਸਣ ਸਭੇ ਛਾਰ। ਸੰਸਾਰ ਰੂਪੀ ਮਾਇਆ, ਵਿਸ਼ੇ ਵਿਕਾਰਾਂ ਵਾਲੀ ਮਾਇਆ ਦੇ ਰੰਗ ਸਭ ਝੂਠੇ ਹਨ, ਸੁਆਹ ਦੀ ਨਿਆਈਂ ਹਨ। ਨਾਮ ਦੇ ਬਰਾਬਰ ਕੋਈ ਚੀਜ਼ ਨਹੀਂ। ਸਤਸੰਗ ਜੀ, ਨਾਮ ਦਾ ਰਸ ਜਿਹੜਾ ਹੈ ਸਭ ਤੋਂ ਮਿੱਠਾ ਹੈ, ਬਾਕੀ ਸਭ ਰਸ ਜਿੰਨੇ ਵੀ ਹਨ ਫਿੱਕੇ ਹਨ। ਬਾਬਾ ਫਰੀਦ ਦੇ ਪਾਵਨ ਬਚਨ ਵੀ ਆਪਾਂ ਸਤਿਗੁਰ ਦੀ ਪਾਵਨ ਬਾਣੀ ਵਿੱਚੋਂ ਪੜ੍ਹਦੇ ਹਾਂ। ਬਾਬਾ ਫਰੀਦ ਜੀ ਸਾਨੂੰ ਉਦਾਹਰਨਾਂ ਦਿੰਦੇ ਨੇ, ਸ਼ੱਕਰ ਖੰਡ ਨਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਹਰ ਬਿਨ ਕਛੂ ਨ ਲਾਗੀ ਭਗਤਨ ਕੋ ਮੀਠਾ, ਆਨ ਸਵਾਦ ਸਭ ਫੀਕਿਆ ਕਰ ਨਿਰਨੋ ਡੀਠਾ। ਬਾਬਾ ਫਰੀਦ ਜੀ ਕਹਿੰਦੇ ਨੇ ਸ਼ੱਕਰ ਮਿੱਠੀ ਹੈ, ਖੰਡ ਮਿੱਠੀ ਹੈ, ਨਵਾਤ ਮਿਸ਼ਰੀ ਮਿੱਠੀ ਹੈ, ਗੁੜ ਮਿੱਠਾ ਹੈ, ਮਾਖਿਓ ਸ਼ਹਿਦ ਮਿੱਠਾ ਹੈ, ਮਾਝਾ ਦੁੱਧ, ਮੱਝ ਦਾ ਦੁੱਧ ਵੀ ਮਿੱਠਾ ਹੈ। ਪਰ ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਤੇਰੇ ਨਾਮ ਦੇ ਬਰਾਬਰ ਹੋਰ ਕੁਝ ਵੀ ਮਿੱਠਾ ਨਹੀਂ। ਸਤ ਸੰਗਤ ਜੀ, ਬਾਕੀ ਮਾਇਆ ਵਾਲੇ ਰੰਗ ਪਾਤਸ਼ਾਹ ਕਹਿੰਦੇ ਨੇ ਸਭ ਫਿੱਕੇ ਹਨ। ਇੱਕ ਪਰਮਪਿਤਾ ਪਰਮਾਤਮਾ ਦੇ ਨਾਮ ਦਾ ਰੰਗ ਜਿਹੜਾ ਹੈ, ਉਹ ਰਸ ਜਿਹੜਾ ਹੈ, ਉਹ ਸਭ ਤੋਂ ਮਿੱਠਾ ਹੈ। ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਪੂਰੇ ਗੁਰਾਂ ਦੀ ਸੰਗਤ ਵਿੱਚ ਆ ਕਰਕੇ, ਪੂਰੇ ਗੁਰਾਂ ਦੀ ਸੰਗਤ ਵਿੱਚ ਆ ਕਰਕੇ guru ਜੀ ਦੇ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਜਿਹੜੇ ਹਨ ਉਹ ਸੁਣ ਕੇ, ਸਮਝ ਕੇ, ਸਤਸੰਗ ਜੀ ਆਪਣੇ ਹਿਰਦੇ ਰੂਪੀ ਘਰ ਵਿੱਚ ਵਸਾ ਕਰਕੇ ਇਹ ਸਾਡਾ ਹਿਰਦਾ ਜਿਹੜਾ ਹੈ ਉਹ ਸੁਹਾਵਣਾ ਹੋ ਜਾਂਦਾ ਹੈ, ਖਿੜ ਜਾਂਦਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਸਤਸੰਗ ਵਿੱਚ ਆ ਕਰਕੇ ਅੰਮ੍ਰਿਤਮਈ ਬੂੰਦਾਂ ਜਿਹੜੀਆਂ ਹਨ, ਆਪਣੇ ਪਾਤਸ਼ਾਹ ਦੇ ਪਾਵਨ ਬਚਨ ਜਿਹੜੇ ਹਨ, ਉਪਦੇਸ਼ ਜਿਹੜੇ ਹਨ, ਉਹ ਆਪਾਂ ਸੁਣਨੇ ਹਨ, ਸਮਝਣੇ ਹਨ ਤੇ ਪੀਣ ਜੋਗੇ ਹੋਣਾ ਹੈ। ਪਾਤਸ਼ਾਹ ਕਹਿੰਦੇ ਨੇ ਨਾਨਕ ਨਾਮ ਜਪੇ ਸੋ ਜੀਵੇ। ਜਿਹੜਾ ਆਪਣੇ ਪਰਮ ਪਿਤਾ ਪਰਮਾਤਮਾ ਦਾ, ਆਪਣੇ guru ਪਿਤਾ ਪਰਮਾਤਮਾ ਦਾ ਨਾਮ ਜਪਦਾ ਹੈ ਜਿਹੜਾ ਜੀਵ, ਨਾਨਕ ਨਾਮ ਜਪੇ ਸੋ ਜੀਵੇ, ਉਹੀ ਜਿਉਂਦਾ ਹੈ।
ਆਤਮਿਕ ਤੌਰ ਤੇ ਉਹੀ ਜਿਉਂਦਾ ਹੈ। ਨਾਨਕ ਨਾਮ ਜਪੇ ਸੋ ਜੀਵੇ, ਸਾਧ ਸੰਗ ਹਰਿ ਅੰਮ੍ਰਿਤ ਪੀਵੇ। ਸਤ ਸੰਗਤ ਵਿੱਚ ਆ ਕਰਕੇ, ਪੂਰੇ ਗੁਰਾਂ ਦੀ ਸੰਗਤ ਵਿੱਚ ਆ ਕਰਕੇ ਅੰਮ੍ਰਿਤ ਪੀਂਦਾ ਹੈ, ਭਾਵ ਨਾਮ ਜਪਦਾ ਹੈ, ਬੰਦਗੀ ਕਰਦਾ ਹੈ, simran ਕਰਦਾ ਹੈ, ਗਿਆਨ ਹਾਸਲ ਕਰਦਾ ਹੈ। ਤੇ ਪਾਤਸ਼ਾਹ ਦੇ ਪਾਵਨ ਬਚਨ ਹਨ, ਬਾਣ ਤਿਨ ਪ੍ਰਭ ਸੰਗ ਮੌਲਿਆ, ਬਾਣ ਤਿਨ ਪ੍ਰਭ ਸੰਗ ਮੌਲਿਆ, ਸਮਰੱਥ ਪੁਰਖ ਅਪਾਰ। ਉਹ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਹੈ, ਉਹ ਸਭ ਕੁਝ ਕਰਨ ਦੇ ਸਮਰੱਥ ਹੈ। ਬਾਣ ਤਿਨ ਪ੍ਰਭ ਸੰਗ ਮੌਲਿਆ, ਜਿਵੇਂ ਬਰਖਾ ਨਾਲ ਬਨਸਪਤੀ ਜਿਹੜੀ ਹੈ ਹਰੀ ਭਰੀ ਹੋ ਜਾਂਦੀ ਹੈ, ਸੁੱਕੇ ਹੋਏ ਦਰਖਤ, ਪੌਦੇ, ਫਲ ਮੀਂਹ ਪੈਣ ਦੇ ਨਾਲ ਸਭ ਹਰੇ ਭਰੇ ਹੋ ਜਾਂਦੇ ਨੇ। ਤੋ ਇਸੇ ਤਰ੍ਹਾਂ ਸਤਸੰਗਤ ਵਿੱਚ ਆ ਕਰਕੇ ਸਾਡੇ ਸੁੱਕੇ ਹੋਏ ਮਨ ਜਿਹੜੇ ਹਨ, ਕੁਮਲਾਏ ਹੋਏ, ਮੁਰਝਾਏ ਹੋਏ ਮਨ ਜਿਹੜੇ ਹਨ, ਉਹ ਹਰੇ ਭਰੇ ਹੋ ਜਾਂਦੇ ਨੇ। ਪਾਤਸ਼ਾਹ ਦੇ ਪਾਵਨ ਪਵਿੱਤਰ ਉਪਦੇਸ਼ ਸਰਵਣ ਕਰਕੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਤਰਨਾ ਹੀ ਉਸਨੇ ਹੈ ਜਿਹੜਾ ਪੂਰੇ ਗੁਰਾਂ ਦੀ ਸੰਗਤ ਵਿੱਚ ਆਉਂਦਾ ਹੈ। ਤਾਂ ਸਤ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਉਹ ਮਾਲਕ ਪਰਮਪਿਤਾ ਪਰਮਾਤਮਾ ਜਿਹੜਾ ਹੈ, ਉਹ ਸਮਰੱਥ ਪੁਰਖ ਹੈ, ਉਹ ਵੱਡਾ ਹੈ, ਸਭ ਵਡਿਆਈਆਂ ਉਹਦੇ ਹੱਥ ਵਿੱਚ ਹਨ। ਤੇ ਸਤ ਸੰਗਤ ਜੀ, ਅੰਦਰ ਇੱਕ ਹੁਣ ਤਾਂਘ ਪੈਦਾ ਹੋਈ, ਹਰ ਮਿਲਣੇ ਨੂੰ ਮਨ ਲੋਚਦਾ, ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਸਤਸੰਗ ਵਿੱਚ ਆ ਕਰਕੇ ਜਦੋਂ ਪਾਤਸ਼ਾਹ ਦੇ ਪਾਵਨ ਉਪਦੇਸ਼ ਆਪਾਂ ਸਰਵਣ ਕਰਦੇ ਹਾਂ, ਫਿਰ ਹਰ ਮਿਲਣੇ ਨੂੰ ਮਨ ਲੋਚਦਾ, ਉਸ ਪਰਮਪਿਤਾ ਪਰਮਾਤਮਾ ਦੇ ਮਿਲਣ ਵਾਸਤੇ, ਮਿਲਾਪ ਵਾਸਤੇ ਮਨ ਵਿੱਚ ਇੱਕ ਤਾਂਘ ਪੈਦਾ ਹੁੰਦੀ ਹੈ, ਇੱਛਾ ਪੈਦਾ ਹੁੰਦੀ ਹੈ, ਅੰਦਰ ਇੱਛਾ ਜਾਗਦੀ ਹੈ। ਪਰ ਸਤਸੰਗੀ ਪਾਤਸ਼ਾਹ ਕਹਿੰਦੇ ਨੇ, ਕਰਮ ਮਿਲਾਵਣ ਹਾਰ, ਚੰਗੇ ਕਰਮਾਂ ਕਰਕੇ ਆਪਣੇ guru ਪਿਤਾ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੁੰਦਾ ਹੈ। ਮਾੜੇ ਕਰਮਾਂ ਕਰਕੇ ਆਪਣੇ guru ਪਿਤਾ ਪਰਮਾਤਮਾ ਤੋਂ ਆਪਾਂ ਦੂਰ ਚਲੇ ਜਾਂਦੇ ਹਾਂ, ਵਿਛੋੜਾ ਪੈ ਜਾਂਦਾ ਹੈ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸੋ ਸਤਸੰਗਤ ਜੀ, ਸਤਸੰਗਤ ਵਿੱਚ ਆਉਣਾ ਚੰਗਾ ਕਰਮ ਹੈ। ਸਤਸੰਗਤ ਵਿੱਚ ਆਉਣਾ ਚੰਗਾ ਕਰਮ ਹੈ। guru ਦੇ ਉਪਦੇਸ਼ਾਂ ਨੂੰ ਮੰਨਣਾ ਚੰਗਾ ਕਰਮ ਹੈ। ਚੰਗੇ ਕਰਮਾਂ ਕਰਕੇ ਸਾਡਾ ਆਪਣੇ guru ਪਿਤਾ ਪਰਮਾਤਮਾ ਨਾਲ ਮਿਲਾਪ ਹੋ ਜਾਏਗਾ। ਸਤ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਜਿਨੀ ਸਖੀਏ ਪ੍ਰਭ ਪਾਇਆ, ਜਿਨ੍ਹਾਂ ਨੇ ਆਪਣੇ guru ਪਿਤਾ ਪਰਮਾਤਮਾ ਨੂੰ ਪਾ ਲਿਆ, ਜਿਹੜੇ ਜੀਵ ਰੂਪ ਇਸਤਰੀਆਂ ਆਪਣੇ guru ਪਿਤਾ ਪਰਮਾਤਮਾ ਦੇ ਹੁਕਮ ਵਿੱਚ ਚੱਲਦੀਆਂ ਨੇ, ਪਾਤਸ਼ਾਹ ਕਹਿੰਦੇ ਨੇ, ਹਉ ਤਿਨ ਕੇ ਸਦ ਬਲਿਹਾਰ, ਹਉ ਤਿਨ ਕੇ ਸਦ ਬਲਿਹਾਰ। ਉਹਨਾਂ ਤੋਂ ਬਲਿਹਾਰੇ ਜਾਈਏ, ਉਹਨਾਂ ਤੋਂ ਕੁਰਬਾਨ ਜਾਈਏ। ਤੇ ਪਾਤਸ਼ਾਹ ਦੇ ਪਾਵਨ ਬਚਨ, ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਨਾਨਕ ਹਰ ਜੀ ਮਾਇਆ ਕਰ ਸ਼ਬਦ ਸਵਾਰਨ ਹਾਰ। ਸਾਡੇ ਤੇ ਦਇਆ ਕਰੋ। ਪਾਤਸ਼ਾਹ ਜੀ ਕਹਿੰਦੇ ਨੇ, ਸਾਡੇ ਤੇ ਦਇਆ ਕਰੋ, ਦਇਆ ਦੇ ਘਰ ਵਿੱਚ ਆਵੋ। ਨਾਨਕ ਹਰ ਜੀ ਮਾਇਆ ਕਰ, ਸਾਡੇ ਤੇ ਮਿਹਰ ਕਰੋ। ਸ਼ਬਦ ਸਵਾਰਨ ਹਾਰ। ਆਪਣੇ guru ਪਿਤਾ ਪਰਮਾਤਮਾ ਦੇ ਉਪਦੇਸ਼ਾਂ ਦੇ ਨਾਲ ਸਾਡਾ ਜੀਵਨ ਜਿਹੜਾ ਹੈ ਉਹ ਸਵਰਨਾ ਹੈ। ਜਦੋਂ ਆਪਣੇ guru ਪਿਤਾ ਪਰਮਾਤਮਾ ਦੇ ਉਪਦੇਸ਼ ਆਪਾਂ ਸਰਵਣ ਕਰਾਂਗੇ, ਸੁਣ ਕੇ ਮੰਨਾਂਗੇ, ਸੁਣਤ ਕਮਾਵਤ ਹੋਤ ਆਧਾਰ, ਫਿਰ ਸਤਿ ਸੰਗਤ ਜੀ ਸਾਡਾ ਭਲਾ ਹੋ ਜਾਏਗਾ, ਸਾਡਾ ਆਧਾਰ ਹੋ ਜਾਏਗਾ। ਤੇ ਪਾਤਸ਼ਾਹ ਕਹਿੰਦੇ ਨੇ, ਸਾਵਣ ਤਿਨਾ ਸੁਹਾਗਣੀ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਦਾ ਮਹੀਨਾ ਜਿਹੜਾ ਹੈ ਉਹਨਾਂ ਗੁਰਮੁਖ ਜਨਾਂ ਵਾਸਤੇ ਸੁਹਾਵਣਾ ਹੈ, ਆਨੰਦਮਈ ਹੈ, ਜਿਨ੍ਹਾਂ ਨੇ ਆਪਣੇ ਹਿਰਦੇ ਰੂਪੀ ਗਲ ਵਿੱਚ ਆਪਣੇ guru ਪਿਤਾ ਪਰਮਾਤਮਾ ਦੀ ਬੰਦਗੀ ਦਾ, ਆਪਣੇ guru ਪਿਤਾ ਪਰਮਾਤਮਾ ਦੇ simran ਦਾ, ਆਪਣੇ guru ਪਿਤਾ ਪਰਮਾਤਮਾ ਦੇ ਗਿਆਨ ਰੂਪੀ ਗੁਣਾਂ ਦਾ ਹਾਰ ਪਾ ਲਿਆ ਹੈ। guru ਜੀ ਦੇ ਹੁਕਮਾਂ ਨੂੰ ਜਿਹੜੇ ਮੰਨਦੇ ਨੇ, ਪਾਤਸ਼ਾਹ ਕਹਿੰਦੇ ਨੇ ਉਹ ਆਨੰਦ ਵਿੱਚ ਹਨ। ਸਾਵਣ ਤਿਨਾ ਸੁਹਾਗਣੀ ਰਾਮ ਨਾਮ ਔਰ ਹਾਰ। ਉਹਨਾਂ ਵਾਸਤੇ ਸਾਵਣ ਦਾ ਮਹੀਨਾ ਜਿਹੜਾ ਹੈ ਸੁਹਾਵਣਾ ਹੈ। ਸੋ ਸਤਿ ਸੰਗਤ ਜੀ, ਤੁਧ ਚਿਤ ਆਏ ਮਹਾ ਆਨੰਦਾ। ਜਿਹਨੂੰ ਮਾਲਕ ਚੇਤੇ ਹੈ ਮਹਾਨੰਦ ਦੀ ਪ੍ਰਾਪਤੀ ਹੁੰਦੀ ਹੈ। ਜਿਸ ਬਿਸਰੇ ਸੋ ਮਰ ਜਾਏ, ਜਿਹੜਾ ਭੁੱਲ ਗਿਆ ਉਹ ਮਾਲਕ ਪਰਮ ਪਿਤਾ ਪਰਮਾਤਮਾ ਨੂੰ, ਉਹ ਆਤਮਿਕ ਤੌਰ 'ਤੇ ਉਸ ਦੀ ਮੌਤ ਹੋ ਗਈ। ਤੇ ਪਾਤਸ਼ਾਹ ਕਹਿੰਦੇ ਨੇ, ਦਿਆਲ ਹੋਵੇ ਜਿਸ ਉੱਪਰ ਕਰਤੇ, ਇਹ ਤੇ ਮਾਲਕ ਪਰਮ ਪਿਤਾ ਪਰਮਾਤਮਾ, guru ਪਿਤਾ ਪਰਮਾਤਮਾ ਮਿਹਰ ਕਰਦਾ ਹੈ, ਦਿਆਲਤਾ ਦੇ ਘਰ ਵਿੱਚ ਆਉਂਦਾ ਹੈ। ਦਿਆਲ ਹੋਵੇ ਜਿਸ ਉੱਪਰ ਕਰਤੇ, ਸੋ ਤੁਧ ਸਦਾ ਧਿਆਏ। ਉਹ ਹੀ ਸਦਾ ਉਸ ਮਾਲਕ ਪਰਮ ਪਿਤਾ ਪਰਮਾਤਮਾ ਨੂੰ ਧਿਆਉਂਦੇ ਨੇ, ਉਹਦੀ ਬੰਦਗੀ ਕਰਦੇ ਨੇ, ਉਹਦਾ simran ਕਰਦੇ ਨੇ, ਉਹਦਾ ਗਿਆਨ ਹਾਸਲ ਕਰਦੇ ਨੇ। ਸਤਿ ਸੰਗਤ ਜੀ, ਆਪਣੇ ਮਨ ਨੂੰ ਪਰਮ ਪਿਤਾ ਪਰਮਾਤਮਾ ਦੇ ਨਾਮ ਦਾ ਰੰਗ ਆਪਾਂ ਸਭ ਨੇ ਚਾੜਨਾ ਹੈ।
ਮਾਲਕ ਦੇ ਚਰਨਾਂ ਵਿੱਚੋਂ ਇੱਕੋ ਮੰਗ ਮੰਗਿਆ ਕਰੋ, ਹੇ ਮੇਰੇ ਪਰਮਪਿਤਾ ਪਰਮਾਤਮਾ ਜੀ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਦੇ ਦੁੱਖ, ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਨਾਮ ਦੀ ਦਾਤ ਬਖਸ਼ ਦਿਓ, ਨਾਮ ਦਾ ਰੰਗ ਮਨ ਨੂੰ ਚਾੜ੍ਹ ਦਿਓ, ਤਾਂ ਕਿ ਮਨ ਤੇ ਤਨ ਜਿਹੜਾ ਹੈ ਤੇਰੇ ਸੱਚੇ ਨਾਮ ਵਿੱਚ ਸਾਡਾ ਰੰਗਿਆ ਜਾਵੇ। ਮੈਨੂੰ ਆਪਣੇ ਰੰਗਾਂ ਦੇ ਵਿੱਚ ਰੰਗ ਮਾਲਕਾ, ਤੇਥੋਂ ਇਹੋ ਮੰਗ ਮੰਗਾਂ, ਨਾ ਕੋਈ ਮੰਗ ਮਾਲਕਾ, ਹੋਰ ਮੰਗ ਕੋਈ ਨਹੀਂ। ਆਪਣੇ ਰੰਗਾਂ ਵਿੱਚ ਰੰਗ ਲੈ। ਤੇ ਸਤਿ ਸੰਗਤ ਜੀ, ਆਓ ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤ ਕਰਨ। ਇਹ ਸਾਵਣ ਦੇ ਮਹੀਨੇ ਵਿੱਚ ਸਾਡੇ ਮਨ ਤੇ ਤਨ ਦੇ ਉੱਤੇ ਉਸ ਪਰਮਪਿਤਾ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਏ। ਉਸ ਮਾਲਕ ਦੇ ਚਰਨਾਂ ਵਿੱਚ ਸਦਾ ਅਰਦਾਸ ਕਰਨੀ ਹੈ। ਹਰ ਮਿਲਣੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ, ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਇੱਕ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਉਣਾ ਹੈ, ਇੱਕ ਨਾਮ ਨੂੰ ਆਸਰਾ ਬਣਾਉਣਾ ਹੈ, ਉਹਦਾ simran ਕਰਨਾ ਹੈ, ਉਹਦਾ ਬੰਦਗੀ ਕਰਨੀ ਹੈ। ਤੋ ਆਓ ਸਤਿ ਸੰਗਤ ਜੀਓ, ਸਤਿਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤਾਂ ਵਰਤਾਉਣ, ਸਾਡੇ ਮਨ ਨੂੰ ਨਾਮ ਦਾ ਰੰਗ ਚੜ੍ਹ ਜਾਏ ਸਭ ਦੇ। ਆਓ ਵਿਚਾਰਾਂ ਕਰਦਿਆਂ ਤੋਂ ਹੋਈਆਂ ਤਮਾਮ ਭੁੱਲਾਂ ਦੀ ਮਾਫੀ ਬਖਸ਼ਣੀ ਜੀ। ਅਖੀਰ ਵਿੱਚ ਆਓ ਗੱਜ ਵੱਜ ਕੇ ਫਤਿਹ ਬੁਲਾਓ, ਗੁਰਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।